ਇਸ ਪ੍ਰੋਗਰਾਮ ਦੇ ਪ੍ਰਾਯੋਜਕ ਹਨ ਕੰਪਿਊਟਰ ਟੈਕਨੋਲੋਜੀ ਇੰਸਟੀਚਿਊਟ ਬਠਿੰਡਾ, ਸੰਪਰਕ ਨੰਬਰ ਸਤਾਨਵੇਂ ਅੱਠ ਇੱਕ ਨੌਂ ਛੇ ਛੇ ਜ਼ੀਰੋ ਜ਼ੀਰੋ ਪੰਜ।
ਪ੍ਰੈਸ ਕਲੱਬ ਬਠਿੰਡਾ ਦਿਹਾਤੀ ਅਤੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਬਠਿੰਡਾ ਦੇ ਪਿੰਡ ਫੂਸ ਮੰਡੀ ਵਿਖੇ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਅੱਖਾਂ ਦਾ ਮੁਫਤ ਕੈਂਪ ਲਾਇਆ ਗਿਆ। ਸਭਨਾਂ ਮਰੀਜ਼ਾਂ ਨੂੰ ਦਵਾਈਆਂ ਵੀ ਮੁਫਤ ਦਿੱਤੀਆਂ ਗਈਆਂ ਅਤੇ ਉਹਨਾਂ ਦੇ ਆਪਰੇਸ਼ਨ ਵੀ ਮੁਫਤ ਕੀਤੇ ਗਏ। ਇਸ ਕੈਂਪ ਵਿੱਚ ਮਰੀਜ਼ਾਂ ਦੀ ਜਾਂਚ ਅੱਖਾਂ ਦੇ ਮਾਹਿਰ ਡਾਕਟਰ ਹਰਜੀਤ ਸਿੰਘ ਵੱਲੋਂ ਕੀਤੀ ਗਈ। ਇਸ ਮੌਕੇ ਉਹਨਾਂ ਨੇ ਮਰੀਜ਼ਾਂ ਨੂੰ ਅੱਖਾਂ ਦੀ ਸਾਂਭ ਸੰਭਾਲ ਰੱਖਣ ਲਈ ਪ੍ਰੇਰਿਆ ਅਤੇ ਅੱਖਾਂ ਦੀ ਨਿਗਾਹ ਨੂੰ ਲੰਬੇ ਸਮੇਂ ਤੱਕ ਬਰਕਰਾਰ ਰੱਖਣ ਲਈ ਸਾਵਧਾਨੀਆਂ ਸੰਬੰਧੀ ਵੀ ਜਾਗਰੂਕ ਕੀਤਾ। ਇਸ ਕੈਂਪ ਵਿੱਚ ਦੋ ਸੌ ਦੇ ਕਰੀਬ ਮਰੀਜ਼ਾਂ ਨੇ ਸ਼ਮੂਲੀਅਤ ਕੀਤੀ, ਜਦਕਿ ਡਾਕਟਰ ਹਰਜੀਤ ਸਿੰਘ ਨੇ ਪੰਦਰਾਂ ਮਰੀਜ਼ਾਂ ਨੂੰ ਆਪਰੇਸ਼ਨ ਕਰਵਾਉਣ ਲਈ ਕਿਹਾ, ਜੋ ਕਿ ਸੰਸਥਾ ਵੱਲੋਂ ਮੁਫਤ ਕੀਤੇ ਜਾਣੇ ਹਨ। ਇਸ ਕੈਂਪ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਚੇਅਰਮੈਨ ਸਰਦਾਰ ਨਵਦੀਪ ਸਿੰਘ ਜੀਤਾ ਨੇ ਸ਼ਮੂਲੀਅਤ ਕੀਤੀ। ਉਹਨਾਂ ਸੰਸਥਾ ਦੇ ਇਸ ਉਪਰਾਲੇ ਦੀ ਰੱਜ ਕੇ ਸ਼ਲਾਘਾ ਕੀਤੀ। ਇਸ ਮੌਕੇ ਪ੍ਰੈਸ ਕਲੱਬ ਦੇ ਅਹੁਦੇਦਾਰ ਜਸਕਰਨ ਸਿੰਘ ਸਿਵੀਆਂ, ਡਾਕਟਰ ਗੁਰਜੀਤ ਸਿੰਘ ਚੌਹਾਨ, ਗੁਰਪ੍ਰੀਤ ਸਿੰਘ ਚਹਿਲ, ਸੁਰਿੰਦਰਪਾਲ ਸਿੰਘ ਖਾਲਸਾ, ਗੁਰਸੇਵਕ ਸਿੰਘ ਚੁੱਗੇ ਖੁਰਦ, ਗੁਰਪ੍ਰੀਤ ਸਿੰਘ ਗੋਪੀ, ਡਾਕਟਰ ਗੁਰਜੀਤ ਸਿੰਘ ਮਰਾੜ ਅਤੇ ਜਸਵੀਰ ਸਿੰਘ ਮੈਂਬਰ ਹਾਜ਼ਰ ਸਨ। ਇਸ ਮੌਕੇ ਡਾਕਟਰ ਹਰਜੀਤ ਸਿੰਘ ਨੇ ਬੋਲਦਿਆਂ ਕਿਹਾ।
ਅੱਜ ਆਪਣੇ ਇਸ ਫੂਸ ਮੰਡੀ ਦੇ ਜਿਹੜੀ ਧਰਮਸ਼ਾਲਾ ਹੈ, ਇਹਦੇ ਵਿੱਚ ਪ੍ਰੈਸ ਕਲੱਬ ਬਠਿੰਡਾ ਦੇ ਸਹਿਯੋਗ ਦੇ ਨਾਲ ਅਤੇ ਪੰਚਾਇਤ ਤੇ ਹੋਰ ਜਿਹੜੇ ਵਲੰਟੀਅਰਸ ਨੇ, ਨੌਜਵਾਨ ਸਾਥੀ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ। ਇਸ ਕੈਂਪ ਦੇ ਵਿੱਚ ਅਰਾਊਂਡ ਦੋ ਸੌ ਵੀਹ ਦੇ ਮਰੀਜ਼ ਜਿਹੜੇ ਸੀ, ਉਹਨਾਂ ਨੇ ਲਾਭ ਲਿਆ। ਉਹਨਾਂ ਨੂੰ ਦਵਾਈਆਂ ਵਗੈਰਾ ਵੰਡੀਆਂ ਗਈਆਂ, ਉਹਨਾਂ ਦੇ ਨੰਬਰਾਂ ਦੀ ਜਾਂਚ ਕੀਤੀ ਗਈ ਅਤੇ ਲਗਭਗ ਕੋਈ ਵੀਹ ਪੱਚੀ ਕੇਸ, ਬਾਈ ਕੇਸ ਜਿਹੜੇ ਆ ਕਿ ਚਿੱਟਾ ਮੋਤੀਆ ਤੋਂ ਪੀੜਤ ਪਾਏ ਗਏ। ਉਹਨਾਂ ਨੂੰ ਆਪਰੇਸ਼ਨ ਵਾਸਤੇ ਸਲਾਹ ਕੀਤੀ ਗਈ ਦਿੱਤੀ ਗਈ ਹੈ, ਜਿਨ੍ਹਾਂ ਦੇ ਵਿੱਚ ਕੋਈ ਪੰਦਰਾਂ ਮਰੀਜ਼ਾਂ ਨੇ ਆਪਰੇਸ਼ਨ ਵਾਸਤੇ ਆਪਣੀ ਸਹਿਮਤੀ ਪ੍ਰਗਟ ਕੀਤੀ ਹੈ। ਉਹ ਮਰੀਜ਼ ਜਿਹੜੇ ਹੈਗੇ, ਉਹਨਾਂ ਨੂੰ ਗੱਡੀ ਇੱਥੋਂ ਲੈ ਕੇ ਜਾਊਗੀ, ਉਹਨਾਂ ਦੀ ਸਰਜਰੀ ਜਿਹੜੀ ਆ ਕੀਤੀ ਜਾਊਗੀ, ਲੈਂਸ ਪਾ ਕੇ ਬਿਲਕੁਲ ਮੁਫਤ ਕੀਤੀ ਜਾਊਗੀ, ਫਿਰ ਉਹਨਾਂ ਨੂੰ ਇੱਥੇ ਛੱਡ ਦਿਆਂਗੇ। ਬਾਕੀ ਇਸ ਕੈਂਪ ਦਾ, ਇਹ ਜਿਹੜਾ ਕੈਂਪ ਅੱਜ ਲਗਾਇਆ ਗਿਆ, ਇਹ ਆਪਣੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਸੀ। ਕੈਂਪ ਦੇ ਸ਼ੁਰੂਆਤੀ ਦੌਰ ਦੇ ਵਿੱਚ ਆਮ ਲੋਕਾਂ ਨੂੰ, ਬੱਚਿਆਂ ਨੂੰ, ਨੌਜਵਾਨਾਂ ਨੂੰ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਸਾਹਿਬਜ਼ਾਦਿਆਂ ਦੀ ਜ਼ਿੰਦਗੀ ਦੇ ਬਾਰੇ ਵਿੱਚ ਸੈਂਸਟਾਈਜ਼ ਕੀਤਾ ਗਿਆ। ਉਹਨਾਂ ਦੇ ਬਾਰੇ ਵਿੱਚ ਉਹਨਾਂ ਨੂੰ ਪ੍ਰੇਰਨਾ ਦਿੱਤੀ ਗਈ ਕਿ ਕਿਸ ਤਰ੍ਹਾਂ ਜਿਹੜੀ ਸ਼ਹੀਦੀ ਹੈ ਉਹ ਜ਼ੁਲਮ ਦੇ ਟਾਕਰੇ ਦੇ ਖਿਲਾਫ ਸੀ, ਤਾਂ ਕਿ ਨੌਜਵਾਨਾਂ ਦੇ ਵਿੱਚ ਜਿਹੜਾ ਇਸ ਤਰ੍ਹਾਂ ਦਾ ਜਜ਼ਬਾ ਭਰਿਆ ਜਾਵੇ, ਤਾਂ ਕਿ ਉਹਨਾਂ ਦੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਉਹ ਵੀ ਇੱਕ ਸੱਚੇ ਸੁੱਚੇ ਇਨਸਾਨ ਬਣ ਸਕਣ। ਕਾਫੀ ਦੇਰ ਇਹਦੇ ਇੱਕ ਪ੍ਰਦਰਸ਼ਨੀ ਵੀ ਲਗਾਈ ਗਈ, ਜਿਹੜੇ ਕਿ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਨਾਲ ਲਿਟਰੇਚਰ ਜਿਹੜਾ ਸੀਗਾ, ਆਪਣੇ ਸਿੱਖ ਮਿਸ਼ਨਰੀ ਕਾਲਜ ਵੱਲੋਂ, ਜਿਹੜਾ ਕਿ ਧਰਮ ਪ੍ਰਚਾਰ ਕਰਦੇ ਨੇ, ਉਹਨਾਂ ਵੱਲੋਂ ਬੱਚਿਆਂ ਵਾਸਤੇ ਫ੍ਰੀ ਵੰਡਿਆ ਗਿਆ। ਮੈਨੂੰ ਇੱਥੇ ਦੇਖ ਕੇ ਬੜੀ ਖੁਸ਼ੀ ਹੋਈ ਕਿ ਪਿੰਡ ਦੇ ਵਿੱਚ ਵੀ ਇੱਕ ਬਹੁਤ ਅੱਛੀ ਲਾਇਬ੍ਰੇਰੀ ਅਤੇ ਇੱਥੇ ਇੰਟਰਟੇਨਮੈਂਟ ਵਾਸਤੇ ਪਲੇ ਗੇਮ ਦਾ ਪ੍ਰਬੰਧ ਕੀਤਾ ਹੋਇਆ। ਆਮ ਤੌਰ 'ਤੇ ਇਹਨਾਂ ਪਿੰਡਾਂ ਦੇ ਵਿੱਚ ਨਹੀਂ ਹੁੰਦਾ ਇਸ ਤਰ੍ਹਾਂ। ਇੱਥੇ ਬੁੱਕਸ ਦੀ ਜਿਹੜੀ ਕਲੈਕਸ਼ਨ ਮੈਂ ਦੇਖੀ, ਉਹ ਵੀ ਬਹੁਤ ਅੱਛੀ ਕਲੈਕਸ਼ਨ ਸੀ। ਈਵਨ ਅਬਰੋਡ ਤੋਂ ਲਿਆ ਕੇ ਬੁੱਕਸ ਇੱਥੇ ਰੱਖੀਆਂ ਹੋਈਆਂ। ਤਾਂ ਮੈਂ ਸਮਝਦਾ ਕਿ ਪਿੰਡ ਵਾਸੀਆਂ ਦਾ, ਨੌਜਵਾਨ ਸਾਥੀਆਂ ਦਾ ਬਹੁਤ ਅੱਛਾ ਉਪਰਾਲਾ ਹੈ, ਲਗਭਗ ਸਾਰੇ ਪਿੰਡਾਂ ਦੇ ਵਿੱਚ ਹੀ ਹੋਣਾ ਚਾਹੀਦਾ। ਮੈਂ ਆਪਣੇ ਵੱਲੋਂ, ਸਾਡੀ ਸੰਸਥਾ ਵੱਲੋਂ, ਨੌਜਵਾਨ ਸਾਥੀ ਪ੍ਰੈਸ ਕਲੱਬ ਦੇ ਜਿਹੜੇ ਅਹੁਦੇਦਾਰ ਨੇ, ਡਾਕਟਰ ਚੌਹਾਨ ਅਤੇ ਉਹਨਾਂ ਦੀ ਹੋਰ ਟੀਮ, ਸਾਥੀ ਗੁਰਸੇਵਕ ਜੀ ਹੋ ਗਏ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਸਾਥੀ ਨਵਦੀਪ ਜੀਦਾ ਜੀ, ਜਿਹੜੇ ਕਿ ਚੇਅਰਮੈਨ ਨੇ ਮਾਰਕਫੈੱਡ ਦੇ, ਉਹ ਵੀ ਆਏ। ਸਾਡੇ ਸਾਥੀ ਸਤਪਾਲ ਮਾਨ ਜੀ, ਜਿਹੜੇ ਕਵਰ ਕਰਦੇ ਨੇ ਮੀਡੀਆ ਨੂੰ, ਉਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਕੈਂਪ ਦੇ ਵਿੱਚ ਪਹੁੰਚ ਕੇ ਉਚੇਚੇ ਤੌਰ 'ਤੇ ਸਾਨੂੰ ਮਾਨ ਸਨਮਾਨ ਦਿੱਤਾ ਅਤੇ ਨਾਲ ਹੀ ਲੋਕਾਂ ਦੀ ਜਿਹੜੀ ਸੇਵਾ ਅਸੀਂ ਕਰ ਸਕੇ, ਉਹਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਇਆ। ਉਮੀਦ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਸਾਰਥਿਕ ਕੈਂਪ ਹੈ, ਅਸੀਂ ਜਿਹੜੇ ਲੋੜਵੰਦ ਲੋਕ ਹੈ, ਖਾਸ ਕਰਕੇ ਰਿਮੋਟ ਏਰੀਏ 'ਚ ਜਿੱਥੇ ਆਊਟਰੀਚ ਏਰੀਆ ਹੁੰਦਾ, ਜਿੱਥੇ ਆਮ ਤੌਰ 'ਤੇ ਸਿਹਤ ਸੇਵਾਵਾਂ ਨਹੀਂ ਪਹੁੰਚਦੀਆਂ, ਉੱਥੇ ਪਹੁੰਚ ਕੇ ਸਾਨੂੰ ਸੇਵਾ ਦਾ ਮੌਕਾ ਮਿਲੇ ਤਾਂ ਅਸੀਂ ਹੋਰ ਸ਼ਿੱਦਤ ਦੇ ਨਾਲ ਲੋਕਾਂ ਦੀ ਸੇਵਾ ਕਰ ਸਕੀਏ। ਤੁਹਾਡਾ ਸਾਰਿਆਂ ਦਾ ਇਸ ਮੰਚ ਤੋਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਇਸੇ ਤਰ੍ਹਾਂ ਵੱਖ-ਵੱਖ ਬੁਲਾਰਿਆਂ ਨੇ ਬੋਲਦਿਆਂ ਕਿਹਾ।
ਪ੍ਰੈਸ ਕਲੱਬ ਬਠਿੰਡਾ ਦਿਹਾਤੀ ਵੱਲੋਂ ਵਾਰ-ਵਾਰ ਮਨੁੱਖਤਾ ਦੀ ਸੇਵਾ ਲਈ ਮੈਡੀਕਲ ਕੈਂਪ, ਜਿਹੜੇ ਚੈੱਕਅਪ ਕੈਂਪ ਹੈ, ਉਹ ਪਿੰਡਾਂ ਦੇ ਵਿੱਚ ਲਗਾਏ ਜਾ ਰਹੇ ਹੈ। ਅੱਜ ਦਾ ਜਿਹੜਾ ਸਾਡਾ ਮੈਡੀਕਲ ਕੈਂਪ ਲਗਾਉਣ ਦਾ ਜਿਹੜਾ ਹੈਗਾ, ਇਹ ਸ਼ਹੀਦਾਂ ਨੂੰ, ਗੁਰੂ ਪਾਤਸ਼ਾਹ ਦੇ ਲਾਲਾਂ ਨੂੰ, ਤਮਾਮ ਗੁਰਸਿੱਖਾਂ ਨੂੰ, ਜਿਨ੍ਹਾਂ ਨੇ ਛੇ ਪੋਹ ਤੋਂ ਲੈ ਕੇ ਤੇਰ੍ਹਾਂ ਪੋਹ ਤੱਕ ਸੁਨਹਿਰੀ ਅੱਖਰਾਂ ਦੇ ਵਿੱਚ ਜਿਹੜਾ ਸਾਡਾ ਇਤਿਹਾਸ ਹੈ ਉਹ ਰਚਿਆ, ਉਹਨਾਂ ਦੀ ਯਾਦ ਦੇ ਵਿੱਚ ਇਹ ਕੈਂਪ ਲਾਇਆ ਗਿਆ। ਅਤੇ ਸਾਡਾ ਇਹ ਵੀ ਤਹੱਈਆ ਰਿਹਾ ਨਾਲ ਨਾਲ ਅਸੀਂ ਜਿੱਥੇ ਇਹ ਕੰਮ ਕਰਦੇ ਰਹਿੰਦੇ ਹਾਂ, ਜਿਵੇਂ ਰੁੱਖ ਲਾਉਣੇ, ਗਰੀਬਾਂ ਦੀ ਮਦਦ ਕਰਨੀ, ਗਰੀਬ ਲੜਕੀਆਂ ਦੇ ਵਿਆਹ ਕਰਨੇ, ਅਤੇ ਇੱਥੋਂ ਤੱਕ ਕਿ ਸਾਲ ਦੇ ਵਿੱਚ ਦੋ ਤਿੰਨ ਅਸੀਂ ਜਿਹੜੇ ਫ੍ਰੀ ਚੈੱਕਅਪ ਮੈਡੀਕਲ ਕੈਂਪ ਲਵਾਉਣੇ ਆ। ਜਿਵੇਂ ਅੱਜ ਵੀ ਦੋ ਸੌ ਵਿਅਕਤੀ ਨੇ ਜਿਹੜਾ ਉਹ ਆਪਦਾ ਚੈੱਕਅਪ ਕਰਾਇਆ ਅਤੇ ਪੰਦਰਾਂ ਕੁ ਮਰੀਜ਼ ਆ ਜਿਹੜੇ ਉਹ ਆਪਰੇਸ਼ਨਾਂ ਵਾਲੇ ਨਿਕਲੇ ਆ, ਅਸੀਂ ਲਵਾਉਂਦੇ ਰਹਿੰਦੇ ਹਾਂ। ਅਤੇ ਨਾਲ ਸਾਡਾ ਇਹ ਹੈਗਾ ਵੀ ਘੱਟੋ ਘੱਟ ਜਿਹੜੀ ਆਪਣੀ ਕੌਮ ਹੈ ਉਹ ਸ਼ਹੀਦਾਂ ਪ੍ਰਤੀ ਅਤੇ ਆਪਦੇ ਇਤਿਹਾਸ ਪ੍ਰਤੀ ਜਾਣੂ ਹੋਵੇ। ਉਹਨਾਂ ਨੂੰ ਅਸੀਂ ਇਤਿਹਾਸ ਪ੍ਰਤੀ ਵੀ ਜਾਣੂ ਕਰਾਇਆ ਗਿਆ ਅਤੇ ਉਹਨਾਂ ਦੇ ਜਿਹੜਾ ਲੋਕਾਂ ਨੇ ਸਾਨੂੰ ਜਿਹੜਾ ਸਹਿਯੋਗ ਦਿੱਤਾ, ਅਸੀਂ ਉਹਦੇ ਬਦਲੇ ਡਾਕਟਰ ਸਾਹਿਬ ਦਾ, ਸਮੁੱਚੀ ਪ੍ਰੈਸ ਦਾ ਅਸੀਂ ਧੰਨਵਾਦ ਕਰਦੇ ਹਾਂ। ਸੋ ਇਹੀ ਮੈਂ ਕਹਿੰਦਾ ਹੋਇਆ ਦੁਬਾਰੇ ਫੇਰ ਅਪੀਲ ਕਰਦਾ ਵੀ ਜਿਹੜਾ ਗੁਰੂ ਸਿਧਾਂਤ ਹੈ, ਗੁਰੂ ਸਿਧਾਂਤ 'ਤੇ ਪਹਿਰਾ ਦਿੰਦੇ ਹੋਏ ਮਨੁੱਖਤਾ ਦੀ ਸੇਵਾ ਵਾਸਤੇ ਮਨੁੱਖ ਨੂੰ ਤਤਪਰ ਰਹਿਣਾ ਚਾਹੀਦਾ ਅਤੇ ਸਾਡਾ ਕਲੱਬ ਹੈ ਜਿਹੜਾ ਇਹ ਹਮੇਸ਼ਾ ਤਤਪਰ ਰਹਿੰਦਾ ਅਤੇ ਅੱਗੇ ਤੋਂ ਵੀ ਅਸੀਂ ਅਜਿਹੇ ਕੈਂਪ ਹੈ ਜਿਹੜੇ ਉਹ ਲਗਾਉਂਦੇ ਰਹਾਂਗੇ ਜੀ।
ਸੋ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਪਿੰਡ ਫੂਸ ਮੰਡੀ ਵਿਖੇ ਹਰ ਸਾਲ ਦੀ ਤਰ੍ਹਾਂ ਪ੍ਰੈਸ ਕਲੱਬ ਦਿਹਾਤੀ ਬਠਿੰਡਾ ਦੇ ਵੱਲੋਂ ਅਤੇ ਗੁਰੂ ਗੋਬਿੰਦ ਸਿੰਘ ਸਰਕਲ ਸਟੱਡੀ ਦੇ ਸਹਿਯੋਗ ਨਾਲ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਾਇਆ ਗਿਆ, ਜਿਹਦੇ ਵਿੱਚ ਲਗਭਗ ਡੇਢ ਸੌ ਤੋਂ ਉੱਪਰ ਮਰੀਜ਼ ਚੈੱਕਅਪ ਕੀਤੇ ਗਏ, ਜਿਨ੍ਹਾਂ ਦੇ ਵਿੱਚੋਂ ਚੌਦਾਂ ਪੰਦਰਾਂ ਆਪਰੇਸ਼ਨ ਦੇ ਯੋਗ ਨਿਕਲੇ ਆ, ਜਿਨ੍ਹਾਂ ਦਾ ਕਿ ਆਪਰੇਸ਼ਨ ਫ੍ਰੀ ਕੀਤਾ ਜਾਏਗਾ। ਦਵਾ ਚੈੱਕਅਪ ਫ੍ਰੀ ਕੀਤਾ ਗਿਆ ਅਤੇ ਅੱਜ ਦੇ ਕੈਂਪ ਦੇ ਵਿੱਚ ਮੈਡੀਸਨ ਫ੍ਰੀ ਦਿੱਤੀ ਗਈ ਹੈ ਔਰ ਆਪਰੇਸ਼ਨ ਫ੍ਰੀ ਕੀਤੇ ਜਾਣਗੇ। ਸੋ ਮੈਨੂੰ ਬੜੀ ਮਾਣ ਵਾਲੀ ਗੱਲ ਹੈ ਕਿ ਮੇਰੇ ਸਹਿਯੋਗੀ ਸੱਜਣ ਪ੍ਰੈਸ ਕਲੱਬ ਦੇ ਵੀਰ ਸੁਰਿੰਦਰਪਾਲ ਖਾਲਸਾ ਜੀ ਸਾਡੇ ਜਨਰਲ ਸੈਕਟਰੀ ਅਤੇ ਗੁਰਪ੍ਰੀਤ ਚਹਿਲ ਜੀ ਸਾਡੇ ਸੀਨੀਅਰ ਮੀਤ ਪ੍ਰਧਾਨ, ਗੁਰਸੇਵ ਸਿੰਘ ਜੀ ਸਾਡੇ ਪ੍ਰੈਸ ਸਕੱਤਰ ਅਤੇ ਗੁਰ ਗੁਰਪ੍ਰੀਤ ਸਿੰਘ ਗੋਪੀ ਜੀਰੇ ਵਾਲੇ ਸਾਡੇ ਮੈਂਬਰ ਆ। ਬਹੁਤ ਇਹਨਾਂ ਦਾ ਸਹਿਯੋਗ ਹੈ ਸਾਥੀਆਂ ਦਾ। ਸੋ ਇਹਨਾਂ ਦੇ ਉੱਦਮ ਸਦਕਾ ਹੀ ਅਸੀਂ ਹਰ ਸਾਲ ਅੱਖਾਂ ਦੇ ਅੱਜ ਕੱਲ੍ਹ ਆ ਕੇ ਕੈਂਪ ਲਾਉਂਦੇ ਹਾਂ ਔਰ ਜੋ ਸੀਜ਼ਨ ਮੁਤਾਬਕ ਅਸੀਂ ਤਰ੍ਹਾਂ ਤਰ੍ਹਾਂ ਦੇ ਫੁੱਲਦਾਰ, ਫਲਦਾਰ ਪੌਦੇ ਲਾ ਰਹੇ ਹਾਂ ਪਿੰਡਾਂ ਦੇ ਵਿੱਚ, ਹਰ ਸਾਲ ਲਾਉਂਦੇ ਹਾਂ। ਕਾਫੀ ਲੰਮੇ ਸਮੇਂ ਤੋਂ ਸਾਡਾ ਇਹ ਕੰਮ ਜਾਰੀ ਹੈ ਜੀ, ਸਮਾਜ ਸੇਵੀ ਔਰ ਲੋਕ ਭਲਾਈ ਦੇ ਕੰਮ ਕਰਦੇ ਰਹੇ ਹਾਂ। ਸੋ ਡਾਕਟਰ ਹਰਜੀਤ ਸਿੰਘ ਦਾ ਬੜਾ ਯੋਗਦਾਨ ਹੈ, ਜਿੱਥੇ ਵੀ ਅਸੀਂ ਕੈਂਪ ਲਾਉਂਦੇ ਹਾਂ ਸਾਨੂੰ ਮਤਲਬ ਸੇਵਾ ਫ੍ਰੀ ਮੁਹੱਈਆ ਕਰਦੇ ਆ। ਸੋ ਅਸੀਂ ਬੜੇ ਧੰਨਵਾਦੀ ਹਾਂ। ਅੱਜ ਦੇ ਮੁੱਖ ਮਹਿਮਾਨ ਆਪਣੇ ਨਵਦੀਪ ਸਿੰਘ ਜੀ ਜੀਦਾ ਸਾਹਿਬ ਐਡਵੋਕੇਟ, ਜੋ ਕਿ ਸ਼ੂਗਰ ਮਿਲ ਦੇ ਮਤਲਬ ਚੇਅਰਮੈਨ ਆ, ਉਹ ਵੀ ਪਹੁੰਚੇ ਸਨ। ਉਹਨਾਂ ਨੇ ਬੜਾ ਵਿਸ਼ੇਸ਼, ਅਸੀਂ ਉਹਨਾਂ ਦਾ ਧੰਨਵਾਦ ਕੀਤਾ ਕਲੱਬ ਵੱਲੋਂ ਅਤੇ ਉਹਨਾਂ ਦਾ ਸਾਡਾ ਵਾਲਾ ਸ਼ਲਾਘਾ ਕਰਕੇ ਕਲੱਬ ਦੀ। ਸੋ ਅਸੀਂ ਅੱਗੇ ਤੋਂ ਵੀ ਇਹੀ ਆਸ ਕਰਦੇ ਹਾਂ ਪਰਮਾਤਮਾ ਅੱਗੇ, ਸਾਰੇ ਸਾਥੀ ਮੇਰੇ ਨਾਲ ਜੁੜੇ ਆ, ਜੋ ਕਲੱਬ ਦੇ ਸਾਥੀ ਨੁਮਾਇੰਦੇ ਆ, ਕੁਛ ਮੈਂਬਰ ਸਾਡੇ ਆਏ ਨਹੀਂ ਰੁਝੇਵਾਂ ਕਾਰਨ। ਸੋ ਮੈਂ ਇਹੀ ਆਸ ਕਰਦਾ ਸਾਰੇ ਸਾਥੀਆਂ ਤੋਂ, ਮੇਰੇ ਸਹਿਯੋਗੀਆਂ ਵੀਰਾਂ ਤੋਂ ਕਿ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ, ਇਸੇ ਤਰ੍ਹਾਂ ਅਸੀਂ ਸਮਾਜ ਸੇਵੀ ਅਤੇ ਲੋਕ ਭਲਾਈ ਦੇ ਕੰਮ ਕਰਦੇ ਰਹੀਏ ਅਤੇ ਵੱਧ ਚੜ੍ਹ ਕੇ ਕੈਂਪ ਲਾਉਂਦੇ ਰਹੀਏ। ਅਸੀਂ ਆਉਣ ਵਾਲੇ ਜਨਵਰੀ ਮਹੀਨੇ ਦੇ ਵਿੱਚ ਵੀ ਕੋਈ ਪਿੰਡ ਦੀ ਚੋਣ ਕਰਕੇ, ਮੀਟਿੰਗ ਕਰਕੇ, ਮਤਾ ਪਾ ਕੇ ਅਸੀਂ ਕੈਂਪ ਲਾਵਾਂਗੇ। ਧੰਨਵਾਦ।
ਅੱਜ ਅਸੀਂ ਪਿੰਡ ਫੂਸ ਮੰਡੀ ਵਿਖੇ ਪਹੁੰਚੇ ਹਾਂ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਹਾਂ ਪਿੰਡ ਫੂਸ ਮੰਡੀ ਦੇ ਪ੍ਰੈਸ ਕਲੱਬ ਦਿਹਾਤੀ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਇਨਵਾਈਟ ਕੀਤਾ ਔਰ ਇੱਥੇ ਆ ਕੇ ਦੇਖਿਆ ਕਿ ਜਿਵੇਂ ਪ੍ਰੈਸ ਕਲੱਬ ਦਿਹਾਤੀ ਵਿਖੇ ਜਿਹੜਾ ਅੱਖਾਂ ਦਾ ਮੁਫਤ ਕੈਂਪ ਜਿਹੜਾ ਅੱਖਾਂ ਨੂੰ ਚੈੱਕ ਕਰਨ ਦਾ ਲਗਾਇਆ ਜਾ ਰਿਹਾ, ਬਹੁਤ ਵੱਡਾ ਉਪਰਾਲਾ ਇਸ ਪ੍ਰੈਸ ਕਲੱਬ ਦੁਆਰਾ ਕੀਤਾ ਜਾ ਰਿਹਾ, ਕਿਉਂਕਿ ਜਿਹੜੀ ਰੌਸ਼ਨੀ ਅੱਖਾਂ ਦੀ ਜਿਹੜੀ ਕਿ ਇੱਥੇ doctor Sahib doctor Harjeet Singh ji free of cost check ਕਰਦੇ ਆ, ਦਵਾਈਆਂ ਦੇ ਰਹੇ ਆ, ਤਾਂ ਬੜੀ ਪੁੰਨ ਦੀ ਗੱਲ ਹੈ, ਬੜੀ ਧਰਮ ਦੀ ਗੱਲ ਹੈ। ਔਰ ਜਿਹੜਾ ਇਹ ਜਿਹੜਾ ਫ੍ਰੀ ਅੱਖਾਂ ਦਾ ਇਲਾਜ ਕਰਨਾ, ਫ੍ਰੀ ਦਵਾਈ ਦੇਣੀ, ਇਸ ਤੋਂ ਵੱਡਾ ਕੋਈ ਪੁੰਨ ਨਹੀਂ ਹੋ ਸਕਦਾ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪ੍ਰੈਸ ਕਲੱਬ ਬਠਿੰਡਾ ਦਿਹਾਤੀ ਦਾ, ਇੱਥੋਂ ਦੇ ਲੋਕਾਂ ਦਾ, ਸਰਪੰਚ ਸਾਹਿਬ ਦਾ, ਡਾਕਟਰ ਸਾਹਿਬ ਦਾ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਔਰ ਵਾਹਿਗੁਰੂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹਨਾਂ ਦੇ ਸਿਰ ਤੇ ਸਦਾ ਹੱਥ ਰੱਖਣ ਵਾਹਿਗੁਰੂ, ਕਿਉਂਕਿ ਜਿਹੜੇ ਲੋਕ ਅੱਗੇ ਆ ਕੇ ਇਸ ਤਰ੍ਹਾਂ ਦੀ ਸੇਵਾ ਕਰਦੇ ਆ, ਪ੍ਰਧਾਨ ਜੀ ਖੜ੍ਹੇ ਆ ਮੇਰੇ ਨਾਲ, ਇਹਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਆ, ਕੋਈ ਬਹੁਤ ਵੱਡੀ ਦਲੇਰੀ ਵਾਲਾ ਇਨਸਾਨ ਕਰ ਸਕਦਾ, ਕਿਉਂਕਿ ਦੁਨੀਆ ਅੱਜ ਕੱਲ੍ਹ ਆਪਦੇ ਰੁਝੇਵਿਆਂ 'ਚ ਰੁੱਝੀ ਹੋਈ ਹੈ, ਆਪਦੇ ਘਰਾਂ ਦੇ ਵਿੱਚ ਤੱਕ ਸੀਮਿਤ ਹੈ ਔਰ ਘਰ ਤੋਂ ਬਾਹਰ ਨਿਕਲ ਕੇ ਲੋਕਾਂ ਲਈ ਫ੍ਰੀ ਸੇਵਾ ਕਰਨੀ ਬਹੁਤ ਵੱਡੀ ਗੱਲ ਹੈ। ਔਰ ਮੈਂ ਇੱਥੇ ਇਹ ਵੀ ਕਹਿਣਾ ਚਾਹੁੰਦਾ ਕਿ ਨਸ਼ੇ ਛੁਡਾਉਣ ਦਾ ਕੰਮ ਜਿਹੜੇ ਇਹਨਾਂ ਦੁਆਰਾ ਕੀਤਾ ਜਾ ਰਿਹਾ, ਇਹ ਵੀ ਬਹੁਤ ਸ਼ਲਾਘਾਯੋਗ ਕੰਮ ਹੈ, ਕਿਉਂਕਿ ਇਹਨਾਂ ਨੇ ਲਗਾਤਾਰ ਜਿਹੜਾ ਹੈ ਨਸ਼ੇ ਛੁਡਾਉਣ ਦੇ ਕੰਮ ਕਰਵਾਏ ਆ ਔਰ ਫ੍ਰੀ ਦਵਾਈ ਦੇ ਕੇ ਨਸ਼ੇ ਛੁਡਵਾਏ ਆ। ਇਸੇ ਤਰ੍ਹਾਂ ਦੇ ਨਾਲ ਹੀ ਜਿਹੜੇ ਅੱਖਾਂ ਦੇ ਫ੍ਰੀ ਇਲਾਜ ਕੀਤਾ ਜਾਂਦਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤਾਂ ਤਾਂ ਇੱਥੇ ਆਪਰੇਸ਼ਨ ਵੀ ਜਿਹੜਾ ਹੈਗਾ ਅੱਖਾਂ ਦਾ ਫ੍ਰੀ ਕੀਤਾ ਜਾਂਦਾ ਹੈਗਾ।
ਆਪਰੇਸ਼ਨ
ਸੋ ਬਹੁਤ ਵਧੀਆ ਖੁਸ਼ੀ ਦੀ ਗੱਲ ਹੈ, ਬਹੁਤ ਧਰਮ ਦੀ ਗੱਲ ਹੈ, ਪੁੰਨ ਦੀ ਗੱਲ ਹੈ। ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ, ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਇਹਨਾਂ ਨੂੰ ਇਸੇ ਤਰ੍ਹਾਂ ਦੇ ਨਾਲ ਬਲ ਬਖਸ਼ਣ ਤਾਂ ਕਿ ਲੋਕਾਂ ਦੀ ਸੇਵਾ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ ਜੀ।
ਇਹ ਸੀ ਚੈਨਲ Supan Udari ਦੇ ਸੰਚਾਲਕ ਸਤਪਾਲ ਮਾਨ ਦੀ ਇੱਕ ਵਿਸ਼ੇਸ਼ ਰਿਪੋਰਟ।
ਇਸ ਪ੍ਰੋਗਰਾਮ ਦੇ ਪ੍ਰਾਯੋਜਕ ਸਨ ਕੰਪਿਊਟਰ ਟੈਕਨੋਲੋਜੀ ਇੰਸਟੀਚਿਊਟ ਬਠਿੰਡਾ। ਸੰਪਰਕ ਨੰਬਰ ਸਤਾਨਵੇਂ ਅੱਠ ਇੱਕ ਨੌ ਛੇ ਛੇ ਜ਼ੀਰੋ ਜ਼ੀਰੋ ਪੰਜ।